ਤੇ ਉਧਰ ਹੀ SriFatehgarhSahib ਦੇ ਵਿੱਚ ਇੱਕ ਕਿਸਾਨ ਦੀ ਕਿਸਮਤ ਚਮਕ ਗਈ ਹੈ, ਕਿਉਂਕਿ ਇੱਥੋਂ ਦਾ ਇੱਕ ਕਿਸਾਨ ਹੈ ਬਲਕਾਰ ਸਿੰਘ, ਜਿਸ ਦੀ 1 ਕਰੋੜ ਰੁਪਏ ਦੀ ਲਾਟਰੀ ਲੱਗੀ ਹੈ। ਮਹਿਜ਼ 7 ਰੁਪਏ ਦੇ ਵਿੱਚ ਕਿਸਾਨ ਬਲਕਾਰ ਸਿੰਘ ਨੇ ਲਾਟਰੀ ਦੀ ਟਿਕਟ ਖਰੀਦੀ ਸੀ ਤੇ ਇਸ ਦੀ ਕਿਸਮਤ ਚਮਕੀ ਤੇ ਇਸ ਦੀ 1 ਕਰੋੜ ਰੁਪਏ ਦੀ ਲਾਟਰੀ ਲੱਗ ਗਿਆ, ਜਿਸ ਤੋਂ ਬਾਅਦ ਇਹ ਕਿਸਾਨ ਅਤੇ ਇਸ ਦਾ ਪੂਰਾ ਪਰਿਵਾਰ ਜਿਹੜਾ ਬਾਗੋ ਬਾਗ ਹੈ। ਖੁਸ਼ੀਆਂ ਦਾ ਕੋਈ ਟਿਕਾਣਾ ਨਹੀਂ ਹੈ ਕਿ ਮਹਿਜ਼ 7 ਰੁਪਏ ਦੀ ਲਾਟਰੀ ਦੀ ਟਿਕਟ ਦੇ ਨਾਲ 1 ਕਰੋੜ ਰੁਪਏ ਦਾ ਇਨਾਮ ਇਸ ਕਿਸਾਨ ਨੇ ਜਿੱਤਿਆ। ਤੇ ਜਿਵੇਂ ਹੀ ਇਨਾਮ ਦਾ ਪਤਾ ਲੱਗਿਆ ਕਿ ਲਾਟਰੀ ਇਹਨਾਂ ਦੀ ਲੱਗ ਗਈ ਹੈ, ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਗਿਆ ਤੇ ਉਹ ਕਿਸਾਨ ਨੇ ਵੀ ਕਿਹਾ ਕਿ ਲੋੜਵੰਦਾਂ ਦੀ ਮਦਦ ਵੀ ਇਹਨਾਂ ਪੈਸਿਆਂ ਦੇ ਨਾਲ ਕੀਤੀ ਜਾਵੇਗੀ। ਤਾਂ ਖੁਸ਼ੀਆਂ ਦਾ ਕੋਈ ਟਿਕਾਣਾ ਨਹੀਂ ਹੈ ਤੇ ਖੁਸ਼ੀ ਸੁਭਾਵਿਕ ਵੀ ਹੈ ਕਿ 1 ਕਰੋੜ ਰੁਪਇਆ ਜਿੱਤਿਆ ਇਸ ਕਿਸਾਨ ਬਲਕਾਰ ਸਿੰਘ ਨੇ, ਇਸ ਦੇ ਪੂਰੇ ਪਰਿਵਾਰ ਨੇ ਮਹਿਜ਼ 7 ਰੁਪਏ ਦੀ ਟਿਕਟ ਦੇ ਜ਼ਰੀਏ।
ਮਾਜਰੀ ਸੋਢੀਆਂ ਪਿੰਡ ਮੇਰਾ ਜੀ। ਤੇ 24 ਤਰੀਕ ਨੂੰ ਲਾਟਰੀ ਪਾਈ ਸੀਗੀ ਜੀ, ਤੇ ਪਤਾ ਅੱਜ ਲੱਗਿਆ ਸੀ ਜੀ। ਵੀਰ ਜੀ ਨੇ ਮੈਨੂੰ ਫੋਨ ਕੀਤਾ ਤੁਹਾਡੀ ਲਾਟਰੀ ਲੱਗ ਗਈ।
ਕਿੰਨੀ ਲਾਟਰੀ ਲੱਗੀ ਹੈ?
7 ਰੁਪਏ 1 ਕਰੋੜ ਰੁਪਇਆ।
ਤੇ 5 ਵਜੇ ਮੈਂ ਸੀਗਾ ਜੀ ਬਾਜ਼ਾਰ, ਵੀਰ ਜੀ ਕੋਲ ਮੈਂ ਪਹੁੰਚਿਆ। ਇਹ ਕਹਿੰਦੇ ਵੀ ਤੁਸੀਂ ਟਿਕਟ ਲਈ ਸੀ ਵੀਰ ਜੀ ਤੋਂ। ਉਹਦੇ ਵਿੱਚ ਮੈਨੂੰ 6 ਵਜੇ ਜੀ 1 ਕਰੋੜ ਦਾ ਨਾਮ ਆਇਆ।
1 ਕਰੋੜ ਦਾ ਨਾਮ।
ਤੇ ਹੁਣ ਪੈਸਿਆਂ ਦਾ ਕੀ ਕਰੋਗੇ ਫਿਰ, ਕੀ ਸੋਚਿਆ?
ਖੇਤੀਬਾੜੀ ਦਾ ਜੀ ਕੰਮ ਕਰਦਾ ਜੀ, ਮੈਂ ਉਹ ਵੀ ਵਧਾ ਰਿਹਾ।
ਕੀ ਕੰਮ ਕਰਦੇ ਆ ਐਟ ਪ੍ਰੈਜ਼ੈਂਟ?
ਖੇਤੀਬਾੜੀ ਦਾ ਕੰਮ ਕਰਦੇ।
ਘਰ ਚ ਕੌਣ ਆ ਉਹਦਾ?
ਸਾਡੇ ਬੈਕ ਹੈ ਜੀ, ਮੁੰਡਾ ਹੈ, ਨੂੰਹ ਹੈ ਮੇਰੀ।
ਕੋਈ ਸਮਾਜ ਸੇਵਾ ਲਈ ਵੀ ਸੋਚਿਆ ਵੀ ਮੈਂ ਕੁਝ ਦਸਵਾਂ ਦਸਵਾਂ ਕੁਝ?
ਹਾਂਜੀ। ਜ਼ਰੂਰਤਮੰਦਾਂ ਸੇਵਾ, ਜ਼ਰੂਰਤਮੰਦ ਬੰਦੇ ਦੀ ਸੇਵਾ ਕਰਾਂਗੇ ਜੀ, ਜ਼ਰੂਰ ਜ਼ਰੂਰਤਮੰਦ ਬੰਦੇ ਦੀ।
ਕਿੰਨੇ ਸਮੇਂ ਤੋਂ ਲਾਟਰੀ ਪਾਉਂਦੇ ਆ ਰਹੇ ਹੋ?
ਮੈਂ ਜੀ 5-7 ਸਾਲ ਦਾ ਜੁੜਿਆ ਜੀ, 10 ਸਾਲ ਦਾ ਇਹਨਾਂ ਨਾਲ, ਵੀਰ ਜੀ ਨਾਲ। ਹਾਂਜੀ।
ਪਹਿਲੀ ਵਾਰ ਨਇਆ ਨਾਮ ਲੱਗਿਆ?
ਹਾਂਜੀ, ਪਹਿਲੀ ਵਾਰ ਨਾ, ਇੱਕ ਦੋ ਛੋਟੇ ਲੱਗਦੇ ਰਹੇ ਜੀ ਪਹਿਲਾਂ।
ਨਾਮ ਤਾਂ ਪਹਿਲੇ ਵੀ
ਅੱਛਾ, ਛੋਟੇ ਨਾਮ ਆਉਂਦੇ ਰਹੇ।
ਛੋਟੇ ਲੱਗਦੇ ਰਹੇ ਜੀ ਪਹਿਲਾਂ ਬਹੁਤ ਜੀ।
90,000 ਲੱਗਿਆ, 90,000 ਲੱਗਿਆ ਦਾ।
ਹਾਂਜੀ। ਤੇ ਵੀਰ ਜੀ ਨੇ ਹੁਣ ਤੇ ਹੁਣ ਵੱਡਾ ਲੱਗ ਗਿਆ। ਬੜੇ ਇਮਾਨਦਾਰ ਬੰਦੇ ਸੀ ਸਾਡੇ ਵੀ।